ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਚੱਲ ਪਿਆ ਜੀ ਸਲਾਣੇ ਮਿੱਲ ਨੂੰ। ਭਰਲੇ ਦੀ ਟਰਾਲੀ ਯਾਰ, ਚੱਲ ਪਏ ਤੇ ਧੁੰਦ ਬਹੁਤ ਹੈ ਅੱਜ, ਕੁਛ ਨਹੀਂ ਦਿਖਦਾ। ਬੇਲੇ ਪਹੁੰਚ ਗਏ ਤੇ ਜੈਲਾ ਲੱਗ ਗਿਆ ਤੇਲ ਪਾਉਣ। ਉਹ ਚੱਲ ਫਿਰ ਵੀਡੀਓ ਸ਼ੁਰੂ ਕਰ ਲੈਂਦੇ ਹਾਂ ਇਹਨੇ। ਉਹ ਲੱਗਿਆ ਵਾ ਜੈਲਾ ਤੇਲ ਪਾਉਣ ਉੱਧਰ। ਲਓ ਜੀ, ਕੱਲ੍ਹ ਨਵਾਂ ਸਾਲ ਤਾਂ ਵਧਾਈਆਂ ਦੇ ਨਹੀਂ ਹੋਈਆਂ, ਭੁੱਲ ਗਏ ਤੇ ਨਵੇਂ ਸਾਲ ਦੀਆਂ ਵਧਾਈਆਂ ਦੇਣੀਆਂ ਸਾਰਿਆਂ ਨੂੰ। ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ। ਵਧਾਈਆਂ ਸਭ ਨੂੰ ਨਵੇਂ ਸਾਲ ਦੀਆਂ। ਅੱਜ ਹੋ ਗਈ ਦੋ ਤਰੀਕ, ਦੋ ਤਰੀਕ ਨੂੰ ਹੁਣ ਸਲਾਣੇ ਮੇਲੇ ਨੂੰ ਜਾ ਰਹੇ ਹਾਂ। ਬਾਕੀ ਦਿਖਾਉਂਦੇ ਰਸਤੇ 'ਚ ਵੀ, ਬਾਕੀ ਮਿੱਲ ਪਹੁੰਚ ਕੇ ਦਿਖਾਊਂਗਾ। ਕੱਲ੍ਹ ਭਰ ਲਈਆਂ ਦੋ ਹੀ, ਫਿਰ ਪਰਸੋਂ ਮੋਰਿੰਡੇ ਤੇ ਆ ਗਏ ਤੇ ਕੱਲ੍ਹ ਪਹਿਲੀ ਤਰੀਕ ਨੂੰ ਫਿਰ ਨਵੇਂ ਸਾਲ ਵਾਲੇ ਦਿਨ ਭਈਆਂ ਨੇ ਦੋ ਹੀ ਭਰਤੀਆਂ। ਆ ਜਾਵੇ ਚੱਲ ਹੁਣ ਦੇਖਦੇ ਹਾਂ। ਲਓ ਜੀ, ਪਵਾ ਲਿਆ ਤੇਲ, ਜੈਲੇ ਨੇ ਮੂਹਰੇ ਕਰ ਦੇਣਾ ਫਿਰ ਹੁਣ। ਇਹਦਾ ਗੰਨਾ ਥੋੜ੍ਹਾ ਮੂਹਰੇ ਆ ਗਿਆ ਜ਼ਿਆਦਾ, ਭਈਆਂ ਨੇ ਮੂਹਰੇ ਨੂੰ ਕੱਢਤਾ ਤਾ, ਉਹਦੇ ਕਰਕੇ ਫਿਰ ਆ ਤਾਂ ਮੂਹਰੇ ਹੋ ਜਾ ਹੌਲੀ। ਲਓ ਪਹੁੰਚ ਗਏ ਤੇ ਜੀ ਸਲਾਣੇ। ਹੈਗੀ ਹੈ ਦੋ ਸੌ ਟਰਾਲੀ ਮੂਹਰੇ। ਕੱਲ੍ਹ ਨੂੰ ਦਿਨ ਤੋਂ ਚਵਾਰੀ ਆਊਗੀ। ਭਰਿਆ ਪਿਆ ਇੱਧਰ ਵੀ। ਬਾਕੀ ਇੱਧਰ ਤਰਪਾਲ ਪਾਤੀ ਟਰੈਕਟਰ ਪਰ, ਹਵਾ ਚੱਲਦੀ ਠੰਡੀ, ਫਿਰ ਵੜ ਕੇ ਪੈਂਦੇ ਆ ਵਿੱਚ। ਇੱਧਰ ਫਿਰ ਮੂਹਰੇ ਜੈਲੇ ਵਾਲਾ ਖੜ ਗਿਆ, ਇਹ ਵੀ ਲੱਗਿਆ ਵਾ ਤਰਪਾਲ ਪਾਉਣ ਉੱਪਰ। ਮਿਲੋ ਜੀ ਇੱਧਰ ਜੈਲੇ ਨੂੰ। ਸਤਿ ਸ਼੍ਰੀ ਅਕਾਲ ਜੀ। ਕਾਲ। ਹਾਂ ਠੀਕ ਹੈ। ਲਓ ਜੀ, ਜੈਲੇ ਨੇ ਵੀ ਤਰਪਾਲ ਪਾਤੀ। ਮੰਜੀ ਲੱਗੀ ਹੋਈ ਟਰੈਕਟਰ ਪਰ, ਇਹ ਮੇਰੇ ਵਾਲੇ ਵੀ ਮੰਜੀ ਟਰੈਕਟਰ 'ਤੇ ਮੰਜੀ ਲੱਗੀ ਹੋਈ ਹੈ। ਮੰਜੀ ਦਾ ਫਾਇਦਾ ਟਰੈਕਟਰ ਪਰ ਐਂ ਵੀ ਬੰਦਾ ਉੱਠ ਕੇ ਜਦੇ ਆਪਣਾ ਜੇ ਗਾਹਾਂ ਗੁਹਾਂ ਕਰਨਾ, ਪਰ ਉਹ ਤਾਂ ਲੋੜ ਨਹੀਂ ਪੈਂਦੀ ਗਾਹਾਂ ਕਰਨੇ ਦੀ। ਫਿਰ ਜਦ ਇੱਕ ਲਾਈਨ ਚੱਲ ਪਈ ਉਹ ਜੋਕੀ ਹਟਣੇ ਫਿਰ। ਮੋਰਿੰਡੇ ਵਾਲਾ ਕੰਮ ਤਾਂ ਹੈ ਨਹੀਂ ਉਰੇ ਵੀ ਹੌਲੀ ਹੌਲੀ ਗਾਹਾਂ ਕਰੀ ਜਾਣਾ। ਬਾਕੀ ਗੰਨਾ ਸਭ ਨੇ ਖੁੱਲ੍ਹਾ ਹੀ ਪਾਇਆ ਵਾ। ਇੱਕ ਟਰਾਲੇ ਡਬਲ ਧੁਰੇ ਵਾਲੇ ਖੜ੍ਹੇ ਐ ਜੀ। ਇੰਨਾ ਕੁ ਵਿਚਾਲੇ ਦੋ ਤਿੰਨ ਲਾਈਨਾਂ ਵਿਹਲੀਆਂ, ਬਾਕੀ ਪਰਲੇ ਪਾਸੇ ਫੇਰ ਸਾਰੀਆਂ ਭਰੀਆਂ ਪਈਆਂ।
ਲਓ ਜੀ, ਇੱਕ ਸਿੰਗਲ ਟਰਾਲੀ ਵੀ ਆਈ ਵੀ ਹੈ, ਉਹ ਵੀ ਗੰਨਾ ਖਾਸਾ ਲੱਦੀ ਫਿਰਦਾ ਏ। ਜ਼ੂਮ ਕਰਕੇ ਦਿਖਣੀ ਤਾਂ ਹੈ ਨਹੀਂ ਵੈਸੇ। ਉਹ ਟਰੈਕਟਰ ਖੜਾ ਜਿਹੜਾ ਸਾਹਮਣੇ, ਸਿੰਗਲ ਟਰਾਲੀ ਹੈ, ਖਾਸਾ ਗੰਨਾ ਪਾਇਆ ਵਾ ਉਹਨੇ ਵੀ। ਵੈਸੇ ਅੱਠ ਅੱਠ ਟਾਇਰਾਂ ਵਾਲੀਆਂ ਵੀ ਜ਼ਿਆਦਾ ਆਉਂਦੀਆਂ ਏ, ਪਰ ਸਿੰਗਲ ਵੀ ਇੱਕ ਆਈ ਵੀ ਹੈ। ਮੀਂਹ ਕਰਕੇ ਪਾਣੀ ਖੜ੍ਹਿਆ ਸਾਰੇ ਪਾਸੇ ਰਸਤੇ 'ਚ, ਪਰ ਉਹ ਪੱਕਾ ਥੱਲੇ ਸਾਰਾ ਹੀ। ਉਹ ਲਾਈਨ ਚੱਲ ਪਈ ਉੱਧਰ, ਲੱਗੇ ਬੰਦੇ ਤਿਆਰੀਆਂ ਕਰਨ ਆਪਣੀਆਂ ਆਪਣੀਆਂ। ਬਾਕੀ ਰੋਟੀ ਪਾਣੀ ਖਾ ਲਿਆ, ਚਾਹ ਪੀ ਆਏ ਤੇ ਵਾਰੀ ਵਾਰੀ ਸੇ ਲਾਈਨ ਚੱਲੀ, ਜਿਹੜੀ ਲਾਈਨ ਚੱਲਦੀ ਹੈ ਸਾਰੀ ਉਹ ਫਿਰ ਅੰਦਰ ਚਲੀ ਜਾਂਦੀ ਲਾਈਨ ਉਹ। ਸਾਰੀਆਂ ਟਰਾਲੀਆਂ ਤਾਂ ਉਰੇ ਆ ਕੇ ਛੋਟੀਆਂ ਜਿਹੀਆਂ ਲੱਗਣ ਲੱਗ ਜਾਂਦੀਆਂ। ਇਹ ਬਹੁਤ ਬੜੇ ਬੜੇ ਖੜ੍ਹੇ ਆ ਟਰਾਲੇ। ਆਹ ਟਰਾਲਾ ਦੇਖ ਲਓ ਕਿੱਡਾ ਏ, ਕੈਮਰੇ 'ਚ ਵੀ ਨਹੀਂ ਪੂਰਾ ਆਉਂਦਾ। ਮੈਂ ਜਿਹੇ ਜਿਹੇ ਟਰਾਲੇ ਕਿੱਲੇ ਹੀ ਚੱਕ ਲਿਆਉਂਦੇ ਆ। ਲਓ ਜੀ, ਤਰਪਾਲ ਪੈ ਗਈ ਉੱਪਰ, ਤਰਪਾਲ ਪੈ ਕੇ ਪੂਰਾ ਇੱਕ ਲੇਹੇ ਦਾ ਕਮਰਾ ਹੀ ਬਣ ਜਾਂਦਾ ਇਹ। ਦੇਖੋ ਵਧੀਆ ਪੂਰੇ ਕਮਰਾ ਹੀ ਬਣ ਗਿਆ। ਰਜਾਈ ਰੱਖਤੀ ਮੰਜੀ ਪਰ, ਹਵਾ ਹਵਾ ਤੇ ਫਿਰ ਵੜ ਕੇ ਪੈਂਦੇ ਇਹਦੇ। ਵਾਰੀ ਤਾਂ ਹੁਣ ਕੱਲ੍ਹ ਨੂੰ ਆਉਣੀ ਹੈ। ਲਓ ਜੀ, ਸਾਰੀਆਂ ਲਾਈਨਾਂ ਭਰ ਗਈਆਂ ਹੁਣ ਤਾਂ। ਆਹ ਲਾਈਨ ਖਾਲੀ ਵਿਚਾਲੇ ਵਾਲੀ, ਇੱਥੇ ਤੇ ਇੱਧਰ ਨੂੰ ਖਾਲੀ ਹੁੰਦਾ ਜਾਂਦਾ, ਪਰ ਇਹ ਤੇ ਹੁਣ ਭਰਦਾ ਹੀ ਜਾਂਦਾ ਏ। ਟਰਾਲੀਆਂ ਤੇ ਬਾਅਦ ਚਾਰ ਪੰਜ ਲਾਈਨਾਂ ਲੱਗ ਗਈਆਂ ਹੋਰ।
ਲਓ ਜੀ, ਵੀ ਲਾਈਨ ਇੱਕ ਲਾਈਨ ਰਹਿ ਗਈ ਆਪਣੇ ਮੂਹਰੇ। ਬਾਈ ਮੈਂ ਪੰਜ ਸੱਤ ਟਰਾਲੀਆਂ ਪਾਲੀ ਲਾਈਨ 'ਚ। ਐ ਲਾਈਨ 'ਚ ਖੜਾ ਟਰੈਕਟਰ ਆਪਣਾ ਉਹ ਚੌਥੇ ਨੰਬਰ ਪਰ। ਸਵੇਰ ਦਾ ਟਾਈਮ ਹੈ ਸਾਜਰੇ ਦਾ, ਅੱਠ ਵਜੇ ਦਾ। ਧੁੰਦ ਬਹੁਤ ਆਈ ਜਾਏ ਵੀ, ਧੁੰਦ ਬਹੁਤ ਅੱਜ।
ਬਹੁਤ ਹੁੰਦਾ।
ਹਾਂ, ਹੈਗੀਆਂ ਬਸ ਜੋਹਣੇ ਨੂੰ ਮੂਹਰੇ ਵੀਹ ਕੁ ਟਰਾਲੀਆਂ ਦੇ ਗੇੜ ਵਿੱਚ ਬੰਦੇ ਹੈ ਵੀ ਨਹੀਂ, ਪਰ ਜਾਨੂੰ ਦੁਬਾਰਾ ਕੰਡਾ ਹੋਣਾ ਜਾਨੂੰ ਆ ਜਾਣਾ ਸਭ ਨੇ। ਕੁਛ ਨਹੀਂ ਦਿਖਦਾ ਧੁੰਦ ਕਰਕੇ ਅੱਜ। ਉਹ ਟਰਾਲੀ ਦੀ ਬਾਈ। ਲਓ ਜੀ, ਬਾਰਾਂ ਵਜੇ ਦਾ ਟਾਈਮ ਹੋ ਗਿਆ, ਲੱਗ ਗਿਆ ਕੰਡਾ ਹੋਣ। ਜੈਲੇ ਮੂਹਰੇ ਹੁਣ ਦੋ ਟਰਾਲੀਆਂ ਰਹਿ ਗਈਆਂ। ਹੂੰ ਹੋ ਜਾਊਗਾ ਕੰਡਾ ਹੁਣ?
ਹੈਂ?
ਮੈਂ ਕੰਡਾ ਹੋ ਜਾਊਗਾ ਹੁਣ।
ਹੋ ਜਾਣਾ, ਦੋ ਟਰਾਲੀਆਂ ਰਹਿ ਗਈਆਂ ਮੂਹਰੇ।
ਬਾਰਾਂ ਵੱਜ ਗਏ, ਉਹੀ ਤਿੰਨ ਵਜੇ ਨੂੰ ਸ਼ਾਇਦ ਖਾਲੀ ਹੋ ਜਾਈਏ।
ਹਾਂ, ਹੋ ਜੂਗੇ ਵਿਹਲੇ, ਹੋ ਜੂਗੇ।
ਦੋ ਘੰਟੇ ਲੱਗਦੇ ਬਸ ਅੰਦਰ ਆ ਕੇ।
ਆਪਣੇ ਅੱਧੇ ਘੰਟੇ ਪੈਸੇ ਹੋ ਜਾਂਦੇ ਆ। ਲਾਗ ਲਾਤੀ ਹੁਣ ਟਰਾਲੀਆਂ ਬਾਅਦ ਚ ਉੱਠੂਗੇ ਤੇ ਉਹਨਾਂ ਕੱਢ ਕੇ ਉਹਨਾਂ ਨੇ ਕੱਢ ਕੇ ਲਿਆਇਆ।
ਅੱਛਾ
ਹਾਂ।
ਜੀ, ਆਪਣਾ ਖੜਾ ਏ। ਲਓ ਜੀ, ਤਰਪਾਲ ਪੈ ਗਈ। ਕਿਸੇ ਟਰੈਕਟਰ ਪਰ ਛਤਰੀ ਨਹੀਂ ਹੈਗੀ, ਬਹੁਤ ਛਤਰੀਆਂ ਘੱਟ ਟਰੈਕਟਰਾਂ ਪਰ। ਆਪਾਂ ਤਾਂ ਆਪਣੀ ਛਤਰੀ ਲਾ ਕੇ ਐਨ ਬਣਾਇਆ ਵਾ ਕਮਰਾ। ਲਓ ਜੀ, ਪੈਣ ਨੂੰ ਐਨ ਵਧੀਆ ਬਣਿਆ ਵਾ ਤਾਂ ਹਰੇਕ ਬੰਦਾ ਦੇਖਦਾ ਤਾਂ ਕਹਿੰਦਾ ਵੀ ਆਹ ਸਿਸਟਮ ਵਧੀਆ ਏ। ਇੱਥੇ ਟਰੈਕਟਰਾਂ 'ਤੇ ਛਤਰੀਆਂ ਹੈ ਉਹ ਨਹੀਂ, ਜਿਹਦੀਆਂ ਵੀ ਛਤਰੀਆਂ ਹੈਗੀਆਂ ਦੂਈਆਂ ਹੁੱਡ ਵਾਲੀਆਂ ਲਾਈਆਂ ਵੇ ਸਭ ਨੇ। ਬਾਕੀ ਬਹੁਤ ਘੱਟ ਹੈ ਛਤਰੀਆਂ ਲਾਈਆਂ ਵੀ ਲੋਕਾਂ ਨੇ। ਹਾਂਜੀ, ਬਾਕੀ ਟਰਾਲੀ ਰਹਿ ਗਈ ਮੂਹਰੇ ਕੰਡਾ ਹੋਣ ਨੂੰ। ਉਹ ਸਾਹਮਣੇ ਕੰਡਾ ਏ, ਇਹਦੇ ਬਾਅਦ ਫਿਰ ਆਪਣੇ ਨਾਲ ਚੜੂਗਾ।
ਲਓ ਜੀ, ਕੰਡਾ ਹੋ ਗਿਆ ਤਾਂ ਉਹ ਕੰਡਾ ਹੋ ਗਏ। ਉਹ ਪਰਲੇ ਪਾਸੇ ਚਾਰ ਟਰਾਲੀਆਂ ਮੂਹਰੇ ਖਾਲੀ ਹੋਣ ਨੂੰ, ਉਹ ਖੜਾ ਆਪਣੇ ਵਾਲਾ ਵਿਚਾਲੇ ਜੇ। ਬਸ ਚਾਰ ਟਰਾਲੀਆਂ ਦੇ ਬਾਅਦ ਫਿਰ ਆ ਜਾਊਗਾ ਨੰਬਰ। ਆਇਆ ਵੀ ਦਿਨ ਦਿਨ ਸ਼ਾਇਦ ਘਰ ਚਲੀ ਜਾਈਏ। ਪਰੇ ਪਰੇ ਉੱਪਰ ਤੇ ਖਾਲੀ ਹੋ ਗਏ ਵੀ ਸਿੱਪ ਇੱਧਰ ਆ ਕੇ ਖਾਲੀ ਕਰਦੇ ਆ। ਕੰਡਾ ਹੋ ਗਏ ਫਿਰ ਚਾਰ ਚਾਰ ਟਰਾਲੀਆਂ ਦੀ ਚਾਰ ਲਾਈਨਾਂ ਲੱਗ ਜਾਂਦੀਆਂ। ਸੋਲਾਂ ਟਰਾਲੀਆਂ ਦੇ ਇੱਕ ਵਾਰ ਵਜਨ ਕਰਦੇ, ਸੋਲਾਂ ਟਰਾਲੀਆਂ ਉਧਰ ਲਾਈਨ 'ਚ ਖੜਦੀਆਂ ਏ। ਮੀਂਹ ਕਰਕੇ ਗਿੱਲਾ ਹੋਇਆ ਪਿਆ ਸਾਰੇ ਪਾਸੇ ਹੀ। ਚੈਨ ਐਨ ਫੁੱਲ ਭਰ ਕੇ ਜਾਂਦੀ ਹੈ। ਚੈਨ ਇਹਦੇ ਉੱਪਰ ਚੱਲਦੇ ਆ ਫਿਰ। ਜਿਹੜੇ ਉਹ ਪਰੇ ਸਿੱਪ ਖਾਲੀ ਹੁੰਦੇ ਆ, ਉਰੇ ਤੇ ਆ ਕੇ ਇੱਥੇ ਥੱਲੇ ਗਿਰ ਜਾਂਦੇ ਆ ਗੰਨਾ। ਲਓ ਜੀ, ਦੋ ਟਰਾਲੀਆਂ ਬੈਕ ਲੱਗ ਗਿਆ ਆਪਣੇ ਆ। ਜੈਲ ਵਾਲੀ ਆਹ ਬੈਕ ਲੱਗ ਗਈ ਇੱਧਰ ਚੈਨ ਪਰ, ਆਪਣੇ ਵਾਲੀ ਇੱਧਰ ਲੱਗ ਗਈ। ਆਪਾਂ ਦੋਵੇਂ ਇਕੱਠੇ ਜਿਹੇ ਖਾਲੀ ਹੋ ਜਾਣੀਆਂ ਤਕਰੀਬਨ। ਇਹ ਕੰਮ ਚੱਲਦਾ ਏ। ਲਓ ਜੀ, ਆਪਣੇ ਵਾਲਾ ਤਾਂ ਲੱਗ ਗਿਆ ਖਾਲੀ ਹੁਣ ਉੱਧਰ। ਜੈਲੇ ਵਾਲਾ ਹੁਣ ਇਹ ਤੇ ਬਾਅਦ ਹੋਊਗਾ ਖਾਲੀ।
ਹੁਣ ਇੱਧਰਲੇ ਪਾਸੇ ਆ ਗਿਆ। ਹੁਣ ਇੱਥੇ ਆ ਕੇ ਖਾਲੀ ਹੁੰਦਾ ਜੀ ਫਿਰ ਇਹ ਸਿਪ ਸਿਪ ਜਿਹੜਾ। ਲਓ ਜੀ, ਹੋ ਗਈ ਖਾਲੀ। ਬਾਕੀ ਜੈਲਾ ਵੀ ਉਧਰ ਖਾਲੀ ਹੁੰਦਾ ਹੁਣ। ਚਲੋ, ਮੇਰੀ ਵੀਡੀਓ ਇੱਥੇ ਤੱਕ ਦੀ। ਮੇਰੀ ਵੀਡੀਓ ਨੂੰ ਲਾਈਕ, ਸਸ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ। ਸਤਿ ਸ੍ਰੀ ਅਕਾਲ ਜੀ।